ਪੈਲੀਆਂ ਡੁੱਬ ਗਈਆਂ, ਬਸ ਕੁਛ ਸਾਨੂੰ ਮਿਲਦਾ ਨਹੀਂ, ਮੁਆਵਜ਼ਾ ਮੁਜਬਾ ਤਾਂ ਸਾਨੂੰ ਕੁਛ ਹੀ ਨਹੀਂ ਮਿਲਦਾ। ਜਦੋਂ ਵੋਟਾਂ ਦਾ ਕੰਮ ਹੋਵੇ ਉਦੋਂ ਮਿੰਨਤਾਂ ਤਰਲੇ ਕਰਦੇ ਨੇ ਤੇ ਜਦੋਂ ਕੋਈ ਰੁੜ ਜਾਂਦੇ ਆ, ਕੋਈ ਪੁੱਛਦਾ ਹੀ ਨਹੀਂ ਸਾਨੂੰ।
ਮੁੱਖ ਮੰਤਰੀ ਸਾਹਿਬ ਆ ਕੇ ਗਏ ਸੀ, ਕੁਛ ਦੇ ਕੇ ਗਏ ਤੁਹਾਨੂੰ?
ਕੁਛ ਵੀ ਨਹੀਂ ਦੇ ਕੇ ਗਏ।
ਉਹਨਾਂ ਨੇ ਤਾਂ ਕੁਛ ਬੋਲਿਆ ਵੀ ਨਹੀਂ ਵੀ ਕੀ ਇਹਨਾਂ ਸੁਧਾਰ ਹੋ ਸਕਦਾ ਕਿ ਨਹੀਂ, ਬਸ ਦਰਸ਼ਨ ਦੇ ਕੇ ਚਲੇ ਗਏ ਵਾਪਸ।
ਕਿਉਂ ਤੁਹਾਨੂੰ ਫਿਰ ਰੱਬ ਆਸਰੇ ਰੱਖਿਆ ਹੋਇਆ?
ਇਹੀ ਸਮਝੋ ਵੀਰੇ, ਰੱਬ ਆਸਰੇ ਹੀ ਆ।
ਜਦੋਂ ਝੋਨੇ ਡੁੱਬ ਗਏ ਨੇ, ਕੰਮ ਹੁਣ ਬਾਅਦ 'ਚ ਦਿਹਾੜੀ ਤੇ ਕਰਾਂਗੇ, ਮੁਆਵਜ਼ਾ ਸਾਨੂੰ ਮਿਲਦਾ ਨਹੀਂ ਹਰ ਵਾਰੀ।
ਜ਼ਮੀਨਾਂ ਦੇ ਮਾਲਕੋਂ ਪਰ ਦਿਹਾੜੀਆਂ ਕਰੋਗੇ?
ਮਾਲਕ ਮੁੜ ਦਿਹਾੜੀ ਕਰਨ, ਜਦੋਂ ਚੀਜ਼ ਹੀ ਨਾ ਹੋਈ ਸਾਡੇ ਕੋਲ ਦਿਹਾੜੀ ਕਰਾਂਗੇ ਅਸੀਂ, ਹੋਰ ਕੀ ਕਰਾਂਗੇ? ਬੱਚੇ ਤਾਂ ਪਾਲਣੇ ਨੇ ਨਾ।
ਜਦੋਂ ਪਾਣੀ ਕਹਿੰਦੇ ਨੇ ਮਹੀਨਾ ਪਾਣੀ ਨਹੀਂ ਸੁੱਕਣਾ, ਤੇ ਹੁਣ ਦਿਹਾੜੀ ਕਰਕੇ ਹੀ ਅਸੀਂ ਖਾਵਾਂਗੇ। ਹੁਣ ਕਿੱਥੇ ਮਾਲ ਪਸ਼ੂ ਬੱਚਿਆਂ ਨੂੰ ਕਿੱਥੇ ਲਿਜਾਵਾਂਗੇ ਅਸੀਂ? ਐਂ ਕਰਕੇ
ਜੈਸੇ ਇਹਨਾਂ ਨੇ ਕਿਹਾ ਸੀ ਪੈਂਹਠ ਸੌ ਰੁਪਈਆ ਦੇ ਰਹੇ ਆ, ਇਹਨਾਂ ਨੂੰ ਪੁੱਛੋ ਵੀ ਇਹ ਪੈਂਹਠ ਸੌ ਰੁਪਈਆ ਮਿਲਿਆ?
ਮਿਲਿਆ ਪਿਛਲੀ ਵਾਰੀ?
ਨਹੀਂ ਨਹੀਂ, ਕੁਛ ਨਹੀਂ ਮਿਲਿਆ ਬਸ।
ਕਿੱਲੇ ਦਾ ਜਾਂ ਉਰੇ ਦਾ ਵੀ ਮਿਲਿਆ ਹੋਵੇ?
ਨਾ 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 ਵੀਰੇ।
ਦਰਿਆ ਦੀ ਇੱਕ ਮਰਲਾ ਜ਼ਮੀਨ ਸਿਰਫ ਕੱਚੀ ਹੈਗੀ ਆ। ਮੈਂ ਮੀਟਿੰਗਾਂ 'ਚ ਵੀ ਡੀਸੀ ਸਾਹਿਬ ਨੂੰ ਕਹਿੰਦਾ ਹੁੰਦਾ ਵੀ ਦੱਸੋ ਇਹਨਾਂ ਨੂੰ ਮੁਆਵਜ਼ਾ ਕਿਉਂ ਨਾ ਦੋਗੇ? ਤੁਹਾਡੀ ਸਰਕਾਰ ਨੇ ਜ਼ਮੀਨ ਬੀਜੀ ਹੈ, ਜ਼ਮੀਨ ਤੇ ਇਹਨਾਂ ਕਿਸਾਨਾਂ ਬੀਜੀ ਹੈ।
ਕੱਚੀ ਪੈਲੀ ਨਹੀਂ ਹੈਗੀ ਸਾਡੀ, ਕਰਨੇ ਵੀ ਹੈ, ਮਿਹਨਤ ਕਰਨੇ ਆ, ਸਾਰਾ ਕੁਝ ਕਰਨੇ ਆ ਤੇ ਫਸਲ ਅਸੀਂ ਬੀਜਨੇ ਆ। ਸਾਨੂੰ ਕੱਚੀ ਪੈਲੀ ਤੇ ਕੋਈ ਚੀਜ਼ ਐ ਦਸ ਹਜ਼ਾਰ ਰੁਪਏ ਨਹੀਂ ਦਿੰਦਾ ਕੋਈ। ਨਾ ਨਾ, ਕੁਝ ਵੀ ਨਹੀਂ। ਅਸੀਂ ਸੱਠ ਸੱਠ ਸੱਤਰ ਸੱਤਰ ਹਜ਼ਾਰ ਖਰਚਾ ਕਰ ਚੁੱਕੇ ਆ, ਕੁਝ ਵੀ ਨਹੀਂ। ਕਿਸ਼ਤੀ ਕੁਸ਼ਤੀ ਹੈ ਕਿ ਨਹੀਂ, ਲੰਘ ਕੇ ਇੱਥੇ ਜਾਂਦੇ ਆ ਮਸਾਂ, ਕੋਈ ਆ ਰਾਸ਼ਨ ਪਾਣੀ ਲਿਆਉਂਦੇ ਆ ਪਸ਼ੂਆਂ ਵਾਸਤੇ।
ਵਹਾਅ ਬਹੁਤ ਤੇਜ਼ ਆ, ਰੁੜ
ਉਹ ਬੜਾ ਹੀ ਰੁੜਦਾ ਬੰਦਾ, ਅਸੀਂ ਤਾਂ ਫੜ ਕੇ ਇਹ ਨਹੀਂ ਲੈ- ਜਾ ਸਕਦੇ।
ਜਵਾਕ ਤਾਂ ਛੋਟੇ ਛੋਟੇ ਆ। ਤੇ ਜੇ ਜਵਾਕ ਬਿਮਾਰ ਹੋ ਗਿਆ ਕੋਈ, ਫਿਰ ਕੀ ਕਰੋਗੇ ਤੁਸੀਂ? ਫਿਰ ਤਾਂ ਇਹ ਆ ਵੀ
ਫਿਰ ਤਾਂ ਬਸ ਉਵੇਂ ਹੀ ਆ, ਬਸ ਕੀ ਕੀ ਕਰਨਾ, ਕੁਝ ਨਹੀਂ ਕਰਨਾ, ਜਦੋਂ ਅਸੀਂ ਸਾਨੂੰ ਕੁਝ ਮਿਲਦਾ ਹੀ ਨਹੀਂ ਇੱਥੇ ਤੇ।
ਪਿੰਡ ਗੱਟੀ ਰਾਜੋਕੇ ਚ ਮਾਨ ਸਾਹਿਬ ਦਾ ਪੋਸਟਰ ਸਿੱਖਿਆ ਕ੍ਰਾਂਤੀ ਤੇ ਦੂਜੇ ਪਾਸੇ ਇਸੇ ਪਿੰਡ ਦੀ ਆਹ ਤਸਵੀਰ। ਇਹ ਪਿੰਡ ਡੁੱਬਿਆ ਹੋਇਆ। ਪਿਛਲੇ ਦਿਨਾਂ 'ਚ ਮਾਨ ਸਾਹਿਬ ਵੀ ਇਸ ਪਿੰਡ ਦੇ ਵਿੱਚ ਪਹੁੰਚਦੇ ਨੇ, ਪਰ ਹਾਲਾਤ ਜਿਉਂ ਦੇ ਤਿਉਂ ਨੇ। ਪਿੰਡ ਵਾਸੀ ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਇਹ ਤੁਹਾਡੇ ਆਹ ਹਾਲਾਤ ਹਰ ਵਾਰੀ ਹੁੰਦੇ ਆ?
ਹਾਂ ਸਾਡੇ।
ਹਰ ਵਾਰੀ ਹੁੰਦੇ ਆ?
ਹਾਂਜੀ।
ਕੋਈ ਸਾਰ ਸੂਰ ਲੈਂਦਾ ਆ ਕੇ ਕਿ ਨਹੀਂ?
ਕੋਈ ਨਹੀਂ ਲੈਂਦਾ ਸਾਡੇ ਤਾਂ ਸਾਰ ਸੂਰ।
ਫਿਰ ਤੁਹਾਡਾ ਕਿਵੇਂ?
ਪੈਲੀਆਂ ਡੁੱਬ ਗਈਆਂ, ਬਸ ਕੁਛ ਸਾਨੂੰ ਮਿਲਦਾ ਨਹੀਂ, ਮੁਆਵਜ਼ਾ ਮੁਜਬਾ ਤਾਂ ਸਾਨੂੰ ਕੁਛ ਹੀ ਨਹੀਂ ਮਿਲਦਾ। ਠੀਕ ਹੈ ਨਾ? ਪੈਲੀਆਂ ਸਾਡੀ ਪਾ- ਮੁਆਵਜ਼ਾ ਮਿਲਾ ਜਾਵੇ ਸਾਨੂੰ ਤਾਂ ਮੁਆਵਜ਼ਾ ਹੀ ਬੜਾ ਹੈ। ਸਾਨੂੰ ਭਾਵੇਂ ਰਾਸ਼ਨ ਪਾਣੀ ਦੇਵਣ ਭਾਵੇਂ ਨਾ ਦੇਣ।
ਤੁਹਾਡਾ ਪਹਿਲਾਂ ਵੀ ਤੇਈ ਚ ਵੀ ਖਰਾਬਾ ਹੋਇਆ?
ਹਾਂ, ਵਾਧੂ ਵਾਧੂ, ਸਭ ਫਸਲਾਂ ਫਸਲਾਂ ਸਾਰੀਆਂ ਡੁੱਬੀਆਂ।
ਮੁੱਖ ਮੰਤਰੀ ਸਾਹਿਬ ਆ ਕੇ ਗਏ ਸੀ, ਕੁਛ ਦੇ ਕੇ ਗਏ ਤੁਹਾਨੂੰ?
ਕੁਛ ਵੀ ਨਹੀਂ ਦੇ ਕੇ ਗਏ ਭਰਾਵਾ, ਨਹੀਂ।
ਕੁਛ ਵੀ ਨਹੀਂ ਦੇ ਕੇ ਗਏ?
ਨਾ, ਕੁਛ ਨਹੀਂ ਦੇ ਗਿਆ।
ਫਿਰ ਤੁਹਾਡੇ ਤਾਂ ਸੰਪਰਕ ਵੀ ਟੁੱਟ ਗਿਆ ਹੁਣ ਗਾਹਾਂ ਨਾਲ ਸਾਰਾ। ਜੇ ਪਾਣੀ ਵੱਧਦਾ ਫਿਰ ਤੁਸੀਂ ਤਾਂ
ਨਹੀਂ, ਉਹਨਾਂ ਨੇ ਤਾਂ ਕੁਛ ਬੋਲਿਆ ਵੀ ਨਹੀਂ ਵੀ ਕੀ ਇਹਨਾਂ ਸੁਧਾਰ ਹੋ ਸਕਦਾ ਕਿ ਨਹੀਂ।
ਕੁਛ ਕੁਛ ਵੀ ਨਹੀਂ ਬੋਲਿਆ?
ਨਹੀਂ ਨਹੀਂ ਨਹੀਂ, ਬਸ ਦਰਸ਼ਨ ਦੇ ਕੇ ਚਲੇ ਗਏ ਵਾਪਸ ਹੀ।
ਕਿਉਂ ਤੁਹਾਨੂੰ ਫਿਰ ਰੱਬ ਆਸਰੇ ਰੱਖਿਆ ਹੋਇਆ?
ਇਹੀ ਸਮਝੋ ਵੀਰੇ, ਰੱਬ ਆਸਰੇ ਹੀ ਆ ਵੀ ਨਾ ਹੀ ਇਹ ਕਿਸੇ ਤੋਂ ਰਾਸ਼ਨ ਆਉਂਦਾ ਹੈ ਤੇ ਰਾਸ਼ਨ ਮਿਲਦਾ ਹੈ ਤੇ ਨਾ ਹੀ ਆ ਦਾਲ ਰੋਟੀ ਆ ਖਾਣ ਪੀਣ ਨੂੰ ਬਸ।
ਤੁਹਾਨੂੰ ਕੋਈ ਤੁਹਾਨੂੰ ਕੋਈ ਵੋਟ ਵਾਟ ਦਿੱਤੀ ਆ ਵੀ ਤੁਸੀਂ ਭਾਈ ਪਿੰਡ ਤੱਕ ਪਹੁੰਚ ਜਾ ਕਰੋ, ਕਿਸ਼ਤੀ ਕੁਸ਼ਤੀ ਕੋਈ ਮਿਲੀ?
ਕੁਛ ਨਹੀਂ ਮਿਲਿਆ ਸਾਨੂੰ, ਕੁਛ ਵੀ ਨਹੀਂ। ਕਿਸ਼ਤੀ ਕੁਸ਼ਤੀ ਹੈ ਕਿ ਨਹੀਂ, ਲੰਘ ਕੇ ਇੱਥੇ ਜਾਂਦੇ ਆ ਮਸਾਂ, ਕੋਈ ਆ ਰਾਸ਼ਨ ਪਾਣੀ ਲਿਆਉਂਦੇ ਆ ਪਸ਼ੂਆਂ ਵਾਸਤੇ।
ਅੱਛਾ।
ਸਾਨੂੰ ਹੋਰ ਕੁਛ ਨਹੀਂ, ਪਸ਼ੂਆਂ ਵਾਸਤੇ ਸਾਨੂੰ ਕੋਈ ਦੇ ਜਾਣ, ਇੱਥੇ ਦੇ ਜਾਣ, ਉਧਰ ਸਾਧੂ ਤਾਂ ਨਾ ਲੰਘਿਆ ਜਾਵੇ ਤੇ ਨਾ ਕਰਿਆ ਜਾਵੇ। ਠੀਕ ਹੈ, ਹਾਂ, ਲੰਘਿਆ ਨਹੀਂ ਜਾਂਦਾ।
ਤਾਈ ਬੈਠੀ ਹੁਣ
ਬੇੜੀਆਂ ਬੂੜੀਆਂ ਦੇਣ ਤਾਂ ਬੇੜੀਆਂ ਤੋਂ ਬੰਦਾ ਲੱਦ ਕੇ ਲੈ ਆਉਂਦਾ ਹੈ।
ਤੇ ਇਹ ਤਾਂ ਆਉਣ ਉੱਥੋਂ ਵਹਾਅ ਬਹੁਤ ਤੇਜ਼ ਆ,
ਉਹ ਬੜਾ ਹੀ ਰੁੜਦਾ ਬੰਦਾ, ਅਸੀਂ ਤਾਂ ਫੜ ਕੇ।
ਜਵਾਕ ਤਾਂ ਛੋਟੇ ਛੋਟੇ ਆ।
ਇਹ ਨਹੀਂ ਲੈ ਜਾ ਸਕਦੇ।
ਤੇ ਜੇ ਜਵਾਕ ਬਿਮਾਰ ਹੋ ਗਿਆ ਕੋਈ, ਫਿਰ ਕੀ ਕਰੋਗੇ ਤੁਸੀਂ? ਫਿਰ ਤਾਂ ਇਹ ਆ ਵੀ
ਫਿਰ ਤਾਂ ਬਸ ਉਵੇਂ ਹੀ। ਹਾਂ, ਬਸ ਕੀ ਕੀ ਕਰਨਾ, ਕੁਛ ਨਹੀਂ ਕਰਨਾ। ਹਾਂ, ਜਦੋਂ ਅਸੀਂ ਸਾਨੂੰ ਕੁਛ ਮਿਲਦਾ ਹੀ ਨਹੀਂ ਇੱਥੇ ਤੇ ਫਿਰ ਕੀ ਆਖਣਾ ਅਸੀਂ ਸਰਕਾਰ ਨੂੰ?
ਵੋਟਾਂ ਲੈਣ ਤਾਂ ਆਉਂਦੇ ਹੋਣਗੇ, ਉਹ ਵੋਟੋ ਵੀ ਲੱਗੀ ਪਈ ਆ ਵੱਡੀ ਮਾਨ ਸਾਹਿਬ ਦੀ।
ਵ- ਵੋਟਾਂ ਤਾਂ ਭੱਜ ਭੱਜ ਕੇ ਆਉਂਦੇ ਲੈਣ। ਹਾਂ, ਵੋਟਾਂ ਤਾਂ ਭੱਜ ਭੱਜ ਕੇ ਆਉਂਦੇ ਨੇ। ਜਦੋਂ ਵੋਟਾਂ ਦਾ ਕੰਮ ਹੋਵੇ ਉਦੋਂ ਮਿੰਨਤਾਂ ਤਰਲੇ ਕਰਦੇ ਨੇ ਤੇ ਜਦੋਂ ਕੋਈ ਰੁੜ ਜਾਂਦੇ ਆ, ਕੋਈ ਪੁੱਛਦਾ ਹੀ ਨਹੀਂ ਸਾਨੂੰ। ਹਾਂ, ਨਾ ਪੁੱਛਦੇ
ਹੁਣ ਤਾਂ ਦੱਸਦੇ ਸੀ, ਕਹਿੰਦੇ ਡੰਗਰ ਡੁੰਗਰ ਵੀ ਰੁੜ ਗਏ ਕਈ।
ਹਾਂ, ਡੰਗਰ ਰੇੜੇ ਹੋਏ ਨੇ ਇਧਰੋਂ ਕਿਲਚਿਆਂ ਪਾਸੇ ਵਿਚਾਰਾਂ ਦੇ, ਉਹਨਾਂ ਦੇ ਡੰਗਰ ਬਹੁਤ ਰੁੜ ਗਏ ਇਧਰੋਂ। ਹਾਂ, ਬਹੁਤ ਰੁੜੇ ਹੋਏ।
ਆਉਂਦਾ ਕੋਈ ਸਾਰ ਸੂਰ ਲੈਣ ਬਾਈ ਤੁਹਾਡੀ?
ਕੋਈ ਨਹੀਂ, ਅਜੇ ਤੱਕ ਨਹੀਂ, ਅਜੇ ਤੱਕ ਕੋਈ ਨਹੀਂ।
ਕੋਈ ਨਹੀਂ ਆਉਂਦਾ?
ਨਾ।
ਇਹ ਪੰਦਰਾਂ ਦਿਨ ਹੋ ਗਏ ਤੁਹਾਡੇ ਤਾਂ ਕਹਿੰਦੇ ਪਾਣੀ ਖੜੇ ਨੂੰ।
ਹਾਂ, ਪੰਦਰਾਂ ਦਿਨ ਹੋ ਗਏ।
ਕੰਮਕਾਰ ਸਭ ਕੁਝ ਛੱਡੀ ਬੈਠੇ ਹੋ ਫਿਰ।
ਛੱਡੀ ਬੈਠੇ ਬਸ।
ਪਰ ਕਰੋਗੇ ਵੀ ਕੰਮ ਤਾਂ ਇਹਨਾਂ ਪੈਲੀਆਂ 'ਚ ਕਰੋਗੇ?
ਹਾਂ, ਪੈਲੀਆਂ ਹੀ ਕਰਾਂਗੇ, ਪੈਲੀਆਂ ਡੁੱਬੀਆਂ ਨੇ ਚਲੋ ਚਲੋ ਪੈਲੀ।
ਜਦੋਂ ਝੋਨੇ ਡੁੱਬ ਗਏ ਨੇ ਕੰਮ ਹੁਣ ਬਾਅਦ 'ਚ ਦਿਹਾੜੀ ਤੇ ਕਰਾਂਗੇ, ਮੁਆਵਜ਼ਾ ਤਾਂ ਸਾਨੂੰ ਮਿਲਦਾ ਨਹੀਂ ਹਰ ਵਾਰੀ।
ਮਿਲਦਾ ਨਹੀਂ?
ਨਹੀਂ ਮਿਲਦਾ। ਜੋ ਸਾਡੀ ਫਸਲ ਹੈ ਸਾਰੀ ਡੁੱਬ ਗਈ ਏ। ਆ ਥਾਂ ਹੀ ਮਾੜੀ ਮੋਟੀ ਉੱਤੇ ਬੈਠੇ ਆ ਕਿਤੇ ਕਮਰਿਆਂ ਦੇ, ਮਾੜਾ ਮੋਟਾ ਗੁਜ਼ਾਰਾ ਕਰਦੇ ਪਏ। ਲੰਗਰ ਪਾਣੀ ਵਾਲੇ ਆਉਂਦੇ ਨੇ, ਦਿੱਤੀ ਜਾਂਦੇ ਨੇ ਬਸ, ਤੇ ਅੱਗੇ ਸਾਡੀ ਕੋਈ ਨਹੀਂ ਰਾਹਤ ਪਹੁੰਚੀ।
ਕੋਈ ਸੁਣਦਾ ਹੀ ਨਹੀਂ।
ਇਹਨਾਂ ਦੀ ਕੋਈ ਨਹੀਂ ਸੁਣਦਾ, ਕੋਈ ਨਹੀਂ ਸੁਣਦਾ ਇਹਨਾਂ ਦੀ। ਹੋਇਆ ਕੀ, ਇਹਨਾਂ ਦੀ ਪਹਿਲਾਂ ਇਹਨਾਂ ਨੂੰ ਮੁਆਵਜ਼ਾ ਮਿਲਦਾ ਸੀ। ਅਮ, ਅ, ਜਦੋਂ ਉੱਨੀ ਤੋਂ ਬਾਅਦ ਇਹਨਾਂ ਸਤਾਰਾਂ ਅਠਾਰਾਂ ਚ ਇਹਨਾਂ ਦੀ ਗਰਦੌਰੀ ਤੋੜ ਦਿੱਤੀ ਗਈ ਆ, ਕਿਉਂਕਿ ਮਾੜੀ ਨੀਤੀ ਅਨੁਸਾਰ ਤੋੜੀ ਆ ਵੀ ਇਹਨਾਂ ਦੀਆਂ ਜ਼ਮੀਨਾਂ ਹੜੱਪ ਕਰ ਲਈਏ। ਮੈਂ ਦੱਸਣਾ ਚਾਹੁੰਦਾ, ਇਹ ਕੋਈ ਦਰਿਆ ਦੀ ਜ਼ਮੀਨ ਨਹੀਂ ਗੀ। ਇੱਥੇ ਮੈਂ ਪਹਿਲਾਂ ਵੀ ਕਈ ਵਾਰ ਬੋਲ ਚੁੱਕਾ, ਦਰਿਆ ਦੀ ਇੱਕ ਮਰਲਾ ਜ਼ਮੀਨ ਸਿਰਫ ਕੱਚੀ ਹੈਗੀ ਆ। ਮੈਂ ਮੀਟਿੰਗਾਂ 'ਚ ਵੀ ਡੀਸੀ ਸਾਹਿਬ ਨੂੰ ਕਹਿੰਦਾ ਹੁੰਦਾ ਵੀ ਦੱਸੋ ਇਹਨਾਂ ਨੂੰ ਮੁਆਵਜ਼ਾ ਕਿਉਂ ਨਾ ਦੋਗੇ? ਤੁਹਾਡੀ ਸਰਕਾਰ ਨੇ ਜ਼ਮੀਨ ਬੀਜੀ ਆ, ਜ਼ਮੀਨ ਤੇ ਇਹਨਾਂ ਕਿਸਾਨਾਂ ਬੀਜੀ ਆ।
ਕੱਚੀ ਪੈਲੀ ਹੈਗੀ, ਤੁਹਾਨੂੰ ਤਾਂ ਮਿਲਣਾ ਹੀ ਨਹੀਂ ਕੁਛ ਕੱਚੀ ਪੈਲੀ ਦਾ। ਹੁਣ ਕੱਚੀ ਪੈਲੀ ਨਹੀਂ ਹੈਗੀ ਸਾਡੀ, ਕਰਨੇ ਵੀ ਹੈ, ਮਿਹਨਤ ਕਰਨੇ ਆ, ਸਾਰਾ ਕੁਝ ਕਰਨੇ ਆ ਤੇ ਫਸਲ ਅਸੀਂ ਬੀਜਨੇ ਆ।
ਬੀਜੀ ਆ ਜੀ।
ਸਾਨੂੰ ਕੱਚੀ ਪੈਲੀ ਦਾ ਕੋਈ ਚੀਜ਼ ਐ ਦਸ ਹਜ਼ਾਰ ਰੁਪਏ ਨਹੀਂ ਦਿੰਦਾ ਕੋਈ ਹੈ। ਨਾ ਨਾ, ਕੁਛ ਵੀ ਨਹੀਂ। ਅਸੀਂ ਸੱਠ ਸੱਠ ਸੱਤਰ ਸੱਤਰ ਹਜ਼ਾਰ ਖਰਚਾ ਕਰ ਚੁੱਕੇ ਹਾਂ ਹੈ। ਅਸੀਂ ਦੇ- ਗੰਦ ਗੁੰਦ ਕੱਢ ਚੁੱਕੇ ਹਾਂ ਦਸ ਦਸ ਹਜ਼ਾਰ।
ਹਾਂਜੀ ਹਾਂਜੀ, ਕਿਵੇਂ?
ਪਹਿਲਾਂ ਸਾਨੂੰ ਮਿਲਦਾ ਰਿਹਾ ਮੁਆਵਜ਼ਾ।
ਪਹਿਲਾਂ ਮਿਲਦਾ ਸੀ।
ਤੇ ਪਿੰਕੀ ਦੀ ਸਰਕਾਰ ਆਈ, ਉਹਨੇ ਸਾਡੀ ਗਰਦੌਰੀਆਂ ਵੀ ਤੋੜ ਦਿੱਤੀਆਂ।
ਗਰਦੌਰੀਆਂ ਵੀ ਤੋੜ?
ਹਾਂ, ਕਾਂਗਰਸ ਸਰਕਾਰ।
ਅਠਾਰਾਂ ਚ ਟੁੱਟੀਆਂ ਇਹ?
ਹਾਂ, ਅਠਾਰਾਂ।
ਜਦੋਂ ਸਤਾਰਾਂ ਸਰਕਾਰ ਆਈ ਆ ਕਾਂਗਰਸ ਦੀ।
ਸਰਕਾਰ ਉਹਨੇ ਤੇ ਉਹ ਤੋੜਤੀਆਂ। ਪਹਿਲਾਂ ਮਿਲਦਾ ਸੀ ਤੇ ਉਦੋਂ ਬਾਅਦ ਕਦੋਂ ਇਹ ਕਾਂਗਰਸ ਸਰਕਾਰ ਆਈ, ਉਹਨੇ ਸਾਡੀ ਗਰਦੌਰੀਆਂ ਵੀ ਤੋੜਤੀਆਂ।
ਫਿਰ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਸੀ, ਆਏ ਸੀ ਇੱਥੇ।
ਆਖਿਆ ਸੀ, ਉਹ ਕਹਿੰਦਾ ਵੀ ਅਸੀਂ ਕਰਾਂਦੇ ਤੁਹਾਡਾ ਹੱਲ, ਤੁਹਾਨੂੰ ਮੁਆਵਜ਼ਾ ਦਿਆਂਦੇ ਤੇ ਐਤਕੀ ਤੁਹਾਨੂੰ ਮੁਆਵਜ਼ਾ ਜ਼ਰੂਰ ਦਿਆਵਾਂਗੇ। ਤੇ ਵੀ ਅਸੀਂ ਆਖਿਆ ਵੀ ਸਾਨੂੰ ਦੇ ਦਿਓ ਤਾਂ ਤੁਹਾਡੀ ਸ਼ਾਬਾਸ਼ ਏ, ਵੀ ਅੱਗੇ ਤਾਂ ਸਾਨੂੰ ਮਿਲਿਆ ਕੋਈ ਨਹੀਂ, ਜੇ ਨਾ ਮਿਲਿਆ ਤਾਂ ਅੱਗੇ ਵੀ ਅਸੀਂ ਦਿਹਾੜੀ ਕਰਨੇ, ਹੁਣ ਫਿਰ ਦਿਹਾੜੀ ਕਰਾਂਗੇ ਪਿਆ ਅਸੀਂ ਹੈਂ।
ਜ਼ਮੀਨਾਂ ਦੇ ਮਾਲਕੋਂ ਪਰ ਦਿਹਾੜੀਆਂ ਕਰੋਗੇ?
ਹਾਂ, ਮਾਲਕ ਮੁੜ ਦਿਹਾੜੀ ਕਰਨ, ਜਦੋਂ ਚੀਜ਼ ਹੀ ਨਾ ਹੋਈ ਸਾਡੇ ਕੋਲ ਦਿਹਾੜੀ ਕਰਾਂਗੇ ਅਸੀਂ, ਹੋਰ ਕੀ ਕਰਾਂਗੇ? ਬੱਚੇ ਤਾਂ ਪਾਲਣੇ ਨੇ ਨਾ, ਬੱਚੇ ਤਾਂ ਪਾਲਣੇ ਨੇ ਅਸੀਂ।
ਜਦੋਂ ਪਾਣੀ ਕਹਿੰਦੇ ਨੇ ਮਹੀਨਾ ਪਾਣੀ ਨਹੀਂ ਸੁੱਕਣਾ, ਤੇ ਹੁਣ ਦਿਹਾੜੀ ਕਰਕੇ ਹੀ ਅਸੀਂ ਖਾਵਾਂਗੇ। ਹੁਣ ਕਿੱਥੇ ਮਾਲ ਪਸ਼ੂ ਬੱਚਿਆਂ ਨੂੰ ਕਿੱਥੇ ਲਿਜਾਵਾਂਗੇ ਅਸੀਂ? ਹੈਂ, ਕਰਕੇ
ਜੈਸੇ ਇਹਨਾਂ ਨੇ ਕਿਹਾ ਸੀ ਪੈਂਹਠ ਸੌ ਰੁਪਈਆ ਦੇ ਰਹੇ ਆ।
ਬਿਲਕੁਲ।
ਆ ਬੀਬੀਆਂ ਵੀ ਬੈਠੀਆਂ ਨੇ, ਵੀਰ ਵੀ ਸਾਡੇ ਖੜੇ ਨੇ, ਇਹਨਾਂ ਨੂੰ ਪੁੱਛੋ ਵੀ ਇਹ ਪੈਂਹਠ ਸੌ ਰੁਪਈਆ ਮਿਲਿਆ?
ਮਿਲਿਆ ਪਿਛਲੀ ਵਾਰੀ?
ਨਹੀਂ ਨਹੀਂ, ਕੁਛ ਨਹੀਂ ਮਿਲਿਆ ਬਸ।
ਕਿੱਲੇ ਦਾ ਜਾਂ ਓਰੇ ਦਾ ਵੀ ਮਿਲਿਆ ਹੋਵੇ?
ਨਾ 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 ਵੀਰੇ।
ਕੋਈ ਬੱਕਰੀ ਮੁਰਗੀ ਦਾ
ਕੁਛ?
ਲਵਾਈ ਤੱਕ ਨਹੀਂ ਮਿਲਦੀ।
ਮੈਂ ਕਹਿੰਦੀ ਕੱਦੂ ਦਾ ਵੀ ਦੇਾਂਗੇ।
ਨਹੀਂ ਮਿਲਿਆ, ਕੁਛ ਨਹੀਂ ਮਿਲਿਆ ਸਾਡਾ। ਉਦੋਂ ਤੇਈ ਚ ਮੈਂ ਕਹਿੰਦੇ ਸੀ ਬਾਈ ਕਰੋੜ ਆਇਆ, ਉਹਦੇ ਪੈਂਹਠ ਸੌ ਕਹਿੰਦੇ ਸੀ, ਉਹ ਪੈਂਹਠ ਸੌ ਵੀ ਨਹੀਂ ਸਾਨੂੰ ਮਿਲਿਆ।
ਅੱਛਾ।
ਹਾਂ, ਨਹੀਂ ਮਿਲਦਾ।
ਕੁਝ ਵੀ ਨਹੀਂ ਮਿਲਦਾ?
ਬਸ ਅ, ਉੱਨੀ ਤੋਂ ਪਹਿਲਾਂ ਮਿਲ ਮਿਲਦਾ, ਜਦੋਂ ਉੱਨੀ ਤੋੜਤੇ ਨਾ ਗਰਦਾਵਰੀਆਂ, ਉਦੋਂ ਬਸ ਸਾਨੂੰ ਕੁਛ ਨਹੀਂ ਮਿਲਿਆ।
ਸਾਡੀ ਕੱਚੀਆਂ ਛੱਤਾਂ ਨੇ ਕੋਠਾਂ ਦੇ, ਮਕਾਨਾਂ ਦੇ, ਕੱਚੀਆਂ ਛੱਤਾਂ ਦੇ, ਕੱਚੀਆਂ ਛੱਤਾਂ ਦੇ ਤੁਹਾਨੂੰ ਦੇਵਾਂਗੇ ਪੰਜਾਹ ਪੰਜਾਹ ਸੱਠ ਸੱਠ ਹਜ਼ਾਰ, ਉਹ ਵੀ ਨਹੀਂ ਸਾਨੂੰ ਦਿੱਤਾ। ਕੱਚੀਆਂ ਜਾ ਕੇ ਦੇਖ ਲਓ, ਸਾਡੀ ਛੱਤਾਂ ਕੱਚੀਆਂ ਨੇ ਬਾਲਾਂ ਵਾਲੀ। ਇਸ ਟਾਈਮ ਮੀਂਹ ਪੈਂਦਾ, ਚੋਣ ਨੇ ਚੋਣ ਤੇ ਸਾਡੇ ਬਿਸਤਰੇ ਬੁਸਤਰੇ ਸਭ ਭਿੱਜ ਜਾਂਦੇ, ਠੀਕ ਹੈ ਨਾ? ਸਾਡਾ ਕੁਛ ਨਾ ਕੋਈ ਸਾਡਾ ਕੋਠਾ ਕੋਈ ਸਰਕਾਰ ਦਿੰਦੀ ਹੈ, ਨਾ ਕੋਈ ਕੁਛ ਦਿੰਦਾ। ਤਰਪਾਲਾਂ ਵੀ ਇੱਕ ਇੱਕ ਮਿਲੀ ਏ, ਉਹ ਵੀ ਉੱਤੇ ਪਾ ਚੁੱਕੇ ਆ।
ਆਉਂਦਾ ਜੀ ਕੋਈ ਸਾਰ ਸੂਰ ਲੈਣ? ਆਉਂਦਾ ਕੋਈ ਸਾਰ ਲੈਣ? ਸਰਕਾਰ ਸਰਕਾਰ ਆਉਂਦੀ ਹੈ ਸਾਰ ਸੂਰ ਲੈਣ, ਤੁਹਾਨੂੰ ਪੁੱਛਦੀ ਹੈ ਹਾਲ ਚਾਲ?
ਕੀ ਪੁੱਛਣਾ ਕਿਸੇ ਨੇ, ਉਹ ਦਿਨ ਆਇਆ।
ਹਾਲ ਪੁੱਛਿਆ ਆ ਕੇ, ਦੱਸ ਪੁੱਛਿਆ ਤੁਹਾਡਾ?
ਐਵੇਂ ਵੀ ਦਰਿਆ ਵਿੱਚ ਲੱਗ ਗਿਆ ਬੇੜੀ ਬੇੜੀ ਤੋਂ ਉੱਥੋਂ।
ਤੁਹਾਨੂੰ ਨਹੀਂ ਆ ਕੇ ਤੁਸੀਂ ਤਾਂ ਡੁੱਬੇ ਬੈਠੇ ਹੋ।
ਨਾ ਪੁੱਛਿਆ ਨਹੀਂ ਉਹਨੇ। ਡੁੱਬੇ ਬੈਠੇ, ਸਾਡਾ ਤਾਂ ਪਾਣੀ ਆ ਉਹ ਸਿਰ ਤੋਂ ਉੱਚਾ ਵਗਦਾ ਪਿਆ, ਘਰਾਂ 'ਚ ਪਾਣੀ ਬੜਾ ਪਿਆ, ਸਕੂਲ ਵਿੱਚ ਬੈਠੇ ਹੁਣ।
ਤੁਹਾਨੂੰ ਤਾਂ ਫਿਰ ਰੱਬ ਆਸਰੇ ਛੱਡਤਾ।
ਰੱਬ ਆਸਰੇ।
ਪੁੱਛਦਾ ਜੀ ਹਾਲ ਚਾਲ ਕੋਈ ਆ ਕੇ?
ਸਰ ਕੋਈ ਵੀ ਨਹੀਂ ਆਉਂਦਾ ਪੁੱਛਣ, ਬਸ ਪਿੱਛੇ ਦੇਖ ਕੇ ਮੁੜ ਜਾਂਦੇ ਆ। ਕੋਈ ਵੀ ਆ ਨਾ ਕੋਈ ਵੀ, ਮਤਲਬ ਤੇ ਸਾਡਾ ਨਾਮ ਇੱਕ ਬਦਨਾਮ ਹੋਇਆ ਜਾਂਦਾ ਵੀ ਰਾਜੋ ਗੱਟੀ ਸਭ ਕੁਝ ਜਾ ਰਿਹਾ, ਸਭ ਕੁਝ ਐ ਹੋ ਰਿਹਾ, ਕੋਈ ਨਹੀਂ ਆ ਰਿਹਾ। ਹਾਂ, ਲੰਗਰ ਪਾਣੀ ਆਉਂਦੇ ਆ, ਦੋ ਤਿੰਨ ਦਿਨ ਪਹਿਲਾਂ ਤਾਂ ਆਉਂਦੇ ਰਹੇ ਆ, ਹੁਣ ਅੱਜ ਤਾਂ ਕੋਈ ਆਇਆ ਹੀ ਨਹੀਂ।
ਅੱਛਾ।
ਤੇ ਭਗਵੰਤ ਮਾਨ ਵੀ ਆਇਆ, ਉਹ ਵੀ ਮਤਲਬ ਦੇਖ ਕੇ ਚਲਿਆ ਗਿਆ। ਉਹਨੇ ਸਾਡੇ ਪਿੰਡ ਦੇ ਤਾਂ ਕਿਸੇ ਪੁੱਛਿਆ ਹੀ ਨਹੀਂ ਵਾਰਦਾਤ ਵੀ ਤੁਸੀਂ ਕਿੱਦਾਂ ਰਹੇ ਹੋ, ਕਿਸ ਤਰ੍ਹਾਂ ਤੁਹਾਡੇ ਹਾਲਾਤ ਹੈ। ਜਿਵੇਂ ਹੁਣ ਜ- ਜ਼ਮੀਨਾਂ ਖਰਾਬ ਹੋ ਗਈਆਂ, ਲੋਕ ਗਰੀਬਾਂ ਦੇ ਮਕਾਨ ਡਿੱਗੇ ਹੋਏ ਆ, ਤੇ ਮਦਦ ਤੁਸੀਂ ਕਰੋ। ਜਿਵੇਂ ਹੁਣ ਕੱਚੇ ਵੀ ਪੈਲੀਆਂ ਹੈਗੀਆਂ, ਉਹਨਾਂ ਪੱਕੀਆਂ ਕਰੋ, ਗਰੀਬਾਂ ਦੀ ਮਦਦ ਕਰੋ।
ਕੋਈ ਵੋੜਦਾ ਨਹੀਂ ਮਤਲਬ ਕੋਈ
ਕੋਈ ਵੀ ਜੋ ਕੰਮਕਾਰ ਲੱਗੇ ਉਹ ਵੀ ਸਾਰੇ ਕੱਚੇ ਹੀ ਆ, ਇੱਥੇ ਕੋਈ ਪੱਕਾ ਨਹੀਂ ਹੈਗਾ।